ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਨੌਜਵਾਨਾਂ ਨੂੰ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਦੀਆਂ ਸੱਜੀਆਂ ਖੱਬੀਆਂ ਅੱਖਾਂ ਸੁੱਜੀਆਂ ਹੋਈਆਂ ਨੇ ਅਤੇ ਨੀਲੀਆਂ ਹੋ ਗਈਆਂ ਨੇ ਤੇ ਹੋਰ ਵੀ ਸਰੀਰ ਤੇ ਸੱਟਾਂ ਦੇ ਨਿਸ਼ਾਨ ਇਹਨਾਂ ਦੇ ਵੱਲੋਂ ਦਿਖਾਏ ਗਏ ਨੇ। ਇਹਨਾਂ ਪੰਜਾਬੀ ਮੁੰਡਿਆਂ ਤੇ ਹਿਮਾਚਲ ਦੇ ਮੁੰਡਿਆਂ ਨੇ ਹੱਥ ਫੇਰਿਆ। ਮਾਮਲਾ amritsar ਦੇ ਅਲਫਾ ਬੰਦ ਦੇ ਸਾਹਮਣੇ ਬਾਹਰ ਮਹਾਰਾਜ ਬਾਰ ਤੋਂ ਸਾਹਮਣੇ ਆਇਆ, ਜਿੱਥੇ ਖਾਣ ਪੀਣ ਆਏ ਦੋ ਭਰਾਵਾਂ ਦੀ ਹਿਮਾਚਲ ਤੋਂ ਆਏ ਨੌਜਵਾਨਾਂ ਦੇ ਨਾਲ ਤਕਰਾਰਬਾਜ਼ੀ ਹੋਣ ਉਪਰੰਤ ਮਾਮਲੇ ਨੇ ਸੰਗੀਨ ਰੂਪ ਧਾਰਨ ਕਰ ਲਿਆ ਅਤੇ amritsar ਦੇ ਵਿੱਚ ਇਹ ਮਾਮਲਾ ਹੋਇਆ ਤਾਂ ਵੀਹ ਤੋਂ ਪੱਚੀ ਬੰਦਿਆਂ ਦੇ ਵੱਲੋਂ ਇਹਨਾਂ ਭਰਾਵਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਹ ਜ਼ਖਮੀ ਹਾਲਤ ਵਿੱਚ ਹਸਪਤਾਲ ਪਹੁੰਚਦੇ ਨੇ ਅਤੇ ਜੇਰੇ ਇਲਾਜ ਇਹਨਾਂ ਜ਼ਖਮੀ ਨੌਜਵਾਨਾਂ ਨੇ ਇਨਸਾਫ ਦੀ ਮੰਗ ਕਰਦੇ ਹੋਏ ਸਾਰੀ ਹੱਡਬੀਤੀ ਸੁਣਾਈ ਕਿ ਕਿਸ ਤਰੀਕੇ ਦੇ ਨਾਲ ਛੋਟੀ ਜਿਹੀ ਤਕਰਾਰ ਨੂੰ ਲੈ ਕੇ ਉਹਨਾਂ ਦਾ ਜਿਹੜਾ ਕਿ ਇਹ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਦੂਸਰੀ ਧਿਰ ਵਾਲੇ ਵੀਹ ਤੋਂ ਪੱਚੀ ਮੁੰਡਿਆਂ ਨੂੰ ਬੁਲਾ ਕੇ ਸਾਡੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕਰਦੇ ਨੇ ਅਤੇ ਇਹ ਜਿਹੜੇ ਵਿਅਕਤੀ ਨੇ ਉਹ ਇੱਥੋਂ ਦੇ ਨਹੀਂ, ਹਰਿਆਣਾ ਜਾਂ ਫਿਰ ਹਿਮਾਚਲ ਦੇ ਰਹਿਣ ਵਾਲੇ ਨੇ।
ਕੀ ਗੱਲ ਹੋਈ ਸਾਰਾ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਭਾਈ ਗੁਰਪ੍ਰੀਤ ਸਿੰਘ ਨਾਂ ਜੀ, ਮੈਂ ਸ਼ਹੀਦ ਊਧਮ ਨਗਰ ਦਾ ਰਹਿਣ ਵਾਲਾ ਜੀ, ਤੇਜ ਨਗਰ ਚੌਂਕ। ਅਤੇ ਭਾਈ ਅਸੀਂ ਨਾ ਗਏ ਸੀ ਇੱਥੇ, ਅਸੀਂ ਬੈਠੇ ਸੀ ਮਹਾਰਾਜਾ ਦੇ ਸਾਹਮਣੇ, ਮਹਾਰਾਜਾ 'ਚ ਬੈਠੇ ਸੀ ਖਾਣ ਪੀਣ, ਅਤੇ ਤਿੰਨ ਚਾਰ ਮੁੰਡੇ ਸੀ, ਉਹਨਾਂ ਨਾਲ ਮਾੜੀ ਮੋਟੀ ਸਾਡੀ ਗੱਲਬਾਤ ਹੋਈ। ਚਲੋ ਅੰਦਰ ਹੀ ਰਾਜੀਨਾਮਾ ਅਸੀਂ ਕਰ ਲਿਆ। ਚਲੋ ਮਾੜੀ ਮੋਟੀ ਗੱਲ ਸੀ, ਬਹਿਸਾ ਬਸਾਈ ਹੋਈ ਸੀ। ਅਸੀਂ ਬਾਹਰ ਆ ਗਏ, ਬਾਹਰ ਹੋਰ ਪੰਦਰਾਂ ਦਸ ਪੰਦਰਾਂ ਜਣੇ ਖਲੋਤੇ ਸੀ, ਉਹ ਸਾਡੇ ਅਸੀਂ ਬਹਿਸਣ ਬਹਿਸਾ ਬਸਾਈ ਹੋ ਗਈ ਉਹਨਾਂ ਨਾਲ। ਕਹਿੰਦੇ ਅੰਦਰ ਕੀ ਹੋਇਆ? ਇੱਦਾਂ ਹੀ ਮਾੜੀ ਮੋਟੀ ਬਹਿਸਾ ਬਸਾਈ ਹੋ ਗਈ। ਉਹ ਇੱਦਾਂ ਹੀ ਬਹਿਸਾ ਬਸਾਈ ਵੱਧਦਾ ਗਿਆ, ਵੱਧਦਾ ਗਿਆ। ਸਾਡੀ ਕੋਈ ਗਲਤੀ ਨਹੀਂ ਇਹਦੇ 'ਚ, ਠੀਕ ਹੈ। ਅਤੇ ਉਹ ਗੱਲ ਵੱਧਦੀ ਵੱਧਦੀ ਉਹ ਮੁੰਡਿਆਂ ਨੂੰ ਫੋਨ ਲਾ ਤਾ ਉਹਨਾਂ ਨੇ, ਉਹ ਕਿਰਪਾਨਾਂ ਕਿਰਪੂਨਾਂ ਲੈ ਕੇ ਆ ਗਏ, ਪੰਦਰਾਂ ਵੀਹ ਜਣੇ ਕਿਰਪਾਨਾਂ ਲਿਆਏ, ਦਾਤਰ ਲਿਆਏ ਅਤੇ ਬਾਕੀ ਹੋਰ ਵੀ ਇਹਨਾਂ ਕੋਲ ਬੜੇ ਹੈਗੇ ਸੀ ਹਥਿਆਰ।
ਕਿਹੜੀ ਜਗ੍ਹਾ ਤੇ ਹੈ ਜਿਹੜਾ ਤੁਹਾਡੇ ਤੇ ਪੂਰਾ ਪ੍ਰੋਪਰ ਹਮਲਾ ਹੋਇਆ?
ਚਲੋ ਇਹ ਭਾਈ ਅਲਫਾ ਵਨ ਦੇ ਸਾਹਮਣੇ ਮਹਾਰਾਜਾ ਜਿਹੜਾ ਹੈਗਾ ਉਹਦੇ ਨਾਲ ਬੰਦੇ ਭਾਈ ਬੰਦੇ ਬੰਦਿਆਂ ਦਾ ਨਹੀਂ ਸਾਨੂੰ ਪਤਾ।
ਤੇ ਬੰਦੇ ਪਤਾ ਕਿਹੜੇ ਬੰਦੇ ਸੀ ਜਾਂ ਕੋਈ? ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਕਿ ਤੁਹਾਡੇ ਵੱਲੋਂ?
ਹਾਂਜੀ ਭਾਈ, ਕੰਪਲੇਨ ਅਸੀਂ ਕਰਤੀ ਆ।
ਤਾਂ
ਲੁੱਟ ਖੋਹ ਹੋਈ ਭਾਈ ਸਾਡੀ, ਲੁੱਟ ਖੋਹ, ਸਾਰਾ ਸਾਡਾ ਪਰਸ ਪੁਰਸ ਲੈ ਗਏ, ਚੈਨਾਂ ਲੈ ਗਏ ਸਾਡੇ। ਬਾਕੀ ਇਹਨਾਂ ਨੇ ਰਿਪੋਰਟ ਲਿਖਾਈ ਏ ਆ, ਮੇਰੇ ਚਾਚਾ ਜੀ ਦੇ ਮੁੰਡੇ ਗਏ, ਕਿਉਂਕਿ ਅਸੀਂ ਤਾਂ ਬੇਹੋਸ਼ ਬੈਠੇ ਸੀ, ਸਾਨੂੰ ਮਾਰ ਕੇ ਸੁੱਟ ਗਏ ਉਹ।
ਹੁਣ ਕੀ ਮੰਗ ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਤੇ ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਵਾ।
ਮੇਰਾ ਨਾਮ ਭਾਈ ਅੰਮ੍ਰਿਤਪਾਲ ਸਿੰਘ ਵਾ ਤੇ ਸੁਲਤਾਨਵਿੰਡ ਰੋਡ ਮੰਦਰ ਵਾਲੇ ਬਾਜ਼ਾਰ ਦੇ ਰਹਿਣ ਵਾਲੇ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ? ਹਾਂਜੀ, ਕੀ ਗੱਲ ਹੋਈ ਭਾਈ ਸਾਰੇ ਮੈਟਰ?
ਆਪਾਂ ਭਾਜੀ ਕਹਿੰਦੇ ਉੱਥੇ ਖਾਣ ਪੀਣ ਦੇ ਹਾਂ ਮਹਾਰਾਜਾ ਅਲਫਾ ਵਨ ਦੇ ਸਾਹਮਣੇ, ਅਤੇ ਸਾਡੀ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਸੀ, ਕਹਿੰਦੇ ਬਾਹਰ ਦੇ ਸੀ, ਇੱਥੋਂ ਦੇ ਨਹੀਂ, ਮਤਲਬ ਹਿਮਾਚਲ ਬਣੇ ਹਰਿਆਣੇ ਦੇ ਸੀ।
ਕਿਹੜੀ ਜਗ੍ਹਾ ਤੇ? ਹਾਂਜੀ।
ਉਹਨਾਂ ਨਾਲ ਸਾਡੀ ਤੂੰ ਤੂੰ ਮੈਂ ਮੈਂ ਹੋਈ, ਬਹਿਸਾ ਵਸਾਈ ਹੋਈ, ਹੱਥੋਂ ਪਾਈ ਮਾੜਾ ਮੋਟਾ ਹੋਈ ਅਤੇ ਆਪਾਂ ਬਾਹਰ ਆ ਗਏ। ਉਹ ਐਂਟੀ ਵੱਖਰੀ ਪਾਰਟੀ ਸੀ, ਮਤਲਬ ਠੀਕ ਹੈ, ਉਹਨਾਂ ਨੇ ਸਾਡਾ ਰਾਈ ਸੁਲ੍ਹਾ ਸਲਾਪਾ ਹੋ ਗਿਆ, ਕਹਿੰਦੇ ਤੁਸੀਂ ਜਾਓ, ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗੀ। ਆਪਾਂ ਬਾਹਰ ਆ ਗਏ, ਕੋਈ ਹੋਰ ਹੀ ਵੱਖਰੇ ਅੰਦਰ ਬੈਠੇ ਸੀ, ਉਹ ਬਾਹਰ ਆ ਗਏ। ਉਹ ਘੱਟੋ ਘੱਟ ਬੰਦੇ ਇਕੱਠੇ ਹੋਏ ਅਤੇ ਮੈਂ ਇਹ ਕੀ ਇਹ ਕਹਿੰਦੇ ਕਹਿੰਦੇ ਉਹ ਤੁਹਾਡੇ ਨਾਲ ਪਤਾ ਨਹੀਂ ਔਖੇ ਸੌਖੇ ਹੁੰਦੇ ਸੀ, ਬਹਿਸਾ ਵਸਾਈ ਇਹਨਾਂ ਨਾਲ ਬਹਿਸਾ ਵਸਾਈ ਹੋਣ ਲੱਗ ਪਈ ਇਹਨਾਂ ਨਾਲ। ਠੀਕ ਆ, ਬਹਿਸਾ ਵਸਾਈ ਹੋਈ ਅਤੇ ਆਪਾਂ ਕੀ ਕੀਤਾ, ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ, ਹੁਣ ਆਪਾਂ ਇੱਥੋਂ ਜਾਈਏ, ਹੁਣ ਚੱਲੀਏ, ਆਪਾਂ ਨੇ ਕੀ ਲੈਣਾ ਵਾ, ਠੀਕ ਆ, ਸਾਡੀ ਕਿਹੜਾ ਕਿਸੇ ਇਹਨਾਂ ਨਾਲ ਲੜਾਈ ਹੋਈ ਆ। ਅਤੇ ਆਪਾਂ ਉੱਥੋਂ ਆਉਣ ਲੱਗੇ ਹਾਂ ਅਤੇ ਆਉਂਦੇ ਹੀ ਮਗਰੋਂ ਉਹਨਾਂ ਨੇ ਸਾਡੇ ਮਤਲਬ ਕਿ ਵਾਰਦਾਤ ਕਰਨੀ ਚਾਲੂ ਕਰਤੀ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਵਾਰ
ਬੰਦੇ ਉਹਨਾਂ ਘੱਟੋ ਘੱਟ ਵੀਹ ਪੰਜੀ ਬੰਦੇ ਹੈਗੇ ਸੀ।
ਇਸ ਬਾਰੇ ਪੁਲਿਸ ਨੂੰ ਤੁਹਾਡੇ ਵੱਲੋਂ ਕੰਪਲੇਂਟ ਲਿਖਾਈ ਗਈ ਹੈ?
ਕੰਪਲੀਟ ਹਾਂਜੀ, ਮੈਂ ਲਿਖਾ ਕੇ ਆਇਆ ਕੰਪਲੀਟ।
ਤੇ ਹਜੇ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਪੁਲਿਸ ਵੱਲੋਂ?
ਹਾਲੇ ਤਾਂ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜ੍ਹੀ ਉਹਨਾਂ ਨੇ ਵੀਡੀਓ, ਪੁਲਿਸ ਵਾਲਿਆਂ ਨੇ ਗਏ ਸੀ ਸਾਡੇ ਨਾਲ, ਉਹਨਾਂ ਨੇ ਵੀਡੀਓ ਉੱਥੋਂ ਸਾਰੀ ਕੀਤੀ ਆ ਅਤੇ ਹੁਣ ਜਾ ਕੇ ਵੇਖੋ ਬੰਦ।
ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਮੰਗ ਭਾਈ ਆਪਾਂ ਜੋ ਵੀ ਆ, ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਦੋ ਧਿਰਾਂ ਦੇ ਵਿੱਚ ਖਾਣ ਪੀਣ ਸਮੇਂ ਲੜਾਈ ਹੋਈ ਹੈ ਤੇ ਬਾਕੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦੇਖਣ ਲੱਗੇ ਜੀ, ਇਹ ਵੈਰੀਫਾਈ ਕਰ ਰਹੇ ਆ। ਇਹ ਦਾਰੂ ਦੂਰੂ ਪੀ ਕੇ ਹਾਤੇ ਚੋਂ ਰਾਤ ਲੇਟ ਆਵਰ ਨਿਕਲੇ ਆ। ਪਹਿਲਾਂ ਉੱਥੇ ਹਾਤੇ ਦੇ ਅੰਦਰ ਕਿਸੇ ਨਾ ਕਿਸੇ ਪਤਾ ਲੱਗਾ ਵੀ ਝਗੜੇ ਝੁਗੜੇ, ਬਾਅਦ ਚ ਕਿਸੇ ਹੋਰ ਪਾਰਟੀ ਨੇ ਝਗੜੇ ਨੇ। ਉਹ ਵੈਰੀਫਾਈ ਕਰ ਰਹੇ ਆ ਜੀ।
ਸਰ, ਕਹਿੰਦੇ ਪੰਦਰਾਂ ਸੋਲਾਂ ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ ਤੋੜ sir, ਜੋ ਵੀ ਦੋਸ਼ੀ ਹੋਏਗਾ, ਕਾਰਵਾਈ ਕੀਤੀ ਜਾਏਗੀ ਇਹਨਾਂ ਦੀ?
ਉਹ ਵੈਰੀਫਾਈ ਕਰ ਰਹੇ ਆ ਜੀ, this is the part of investigation. ਬਿਲਕੁਲ ਜੀ, ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਨੂੰ ਜਾਂਚ ਵਿੱਚ ਕੀ ਕੁਝ ਮਿਲਦਾ ਅਤੇ ਕੀ ਅੱਗੇ ਬਣਦੀ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।